ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸੋ ਗੱਲ ਕਰਦੇ ਹਾਂ ਜੀ matt te parda ਵੀਡੀਓ ਬਾਰੇ। ਵਿੱਕੀ ਦੀ ਮੰਮੀ ਨੇ ਵਿੱਕੀ ਨੂੰ ਆਪ ਹੀ ਫਸਾ ਦਿੱਤਾ, ਉਹ ਕਿਵੇਂ, ਇਸ ਦੀ ਪੂਰੀ ਜਾਣਕਾਰੀ ਤੁਹਾਨੂੰ ਇਸ ਵੀਡੀਓ ਵਿੱਚ ਦਵਾਂਗੇ। ਵੀਡੀਓ ਨੂੰ ਪੂਰੀ ਦੇਖਿਓ ਤੇ ਸ਼ੇਅਰ ਤੇ ਲਾਈਕ ਜ਼ਰੂਰ ਕਰਿਓ। ਹਾਂਜੀ, ਜਿਵੇਂ ਕਿ ਵਿੱਕੀ ਹੁਣ ਹਰ ਥਾਂ ਤੇ ਭਟਕਦਾ ਫਿਰ ਰਿਹਾ ਹੈ। ਅਮਨ ਨੇ ਆਪਣੇ ਆਪ ਨੂੰ ਪੁਲਿਸ ਦੇ ਹਵਾਲੇ ਕਰ ਦਿੱਤਾ ਤੇ ਸਾਰਾ ਸੱਚ ਦੱਸ ਦਿੱਤਾ, ਪਰ ਵਿੱਕੀ ਹਜੇ ਵੀ ਆਪਣਾ ਸੱਚ ਦੱਸਣ ਨੂੰ ਤਿਆਰ ਨਹੀਂ ਹੈ। ਅਮਨ ਦੇ ਦੱਸਣ ਤੇ ਪੁਲਿਸ ਵਾਲੇ ਜਦੋਂ ਵਿੱਕੀ ਦੇ ਘਰ ਪਹੁੰਚਦੇ ਹਨ ਤੇ ਉਸ ਦੀ ਮਾਂ ਨੂੰ ਪੁੱਛਦੇ ਹਨ ਕਿ ਵਿੱਕੀ ਕਿੱਥੇ ਹੈ, ਤੇ ਉਸ ਦੀ ਮਾਂ ਉਹਨਾਂ ਨੂੰ ਇਹੀ ਕਹਿੰਦੀ ਹੈ ਕਿ ਵਿੱਕੀ ਆਪਣੇ ਕੰਮ ਤੇ ਗਿਆ ਹੈ ਤੇ ਮੇਰੇ ਮੁੰਡੇ ਨੇ ਕੁਝ ਨਹੀਂ ਕੀਤਾ, ਉਸ ਦੇ ਉੱਤੇ ਝੂਠਾ ਇਲਜ਼ਾਮ ਲਗਾਇਆ ਜਾ ਰਿਹਾ ਹੈ। ਵਿੱਕੀ ਦੀ ਮੰਮੀ ਨੇ ਪੁਲਿਸ ਦੀਆਂ ਗੱਲਾਂ ਦਾ ਆਪਣੇ ਉੱਤੇ ਕੋਈ ਅਸਰ ਨਹੀਂ ਹੋਣ ਦਿੱਤਾ ਤੇ ਉਹਨਾਂ ਨੇ ਤਾਂ ਪੈਰਾਂ ਤੇ ਪਾਣੀ ਵੀ ਨਹੀਂ ਪੈਣ ਦਿੱਤਾ। ਉਲਟਾ ਉਹਨਾਂ ਨੇ ਪ੍ਰੀਤ ਤੇ ਸੰਦੀਪ ਨੂੰ ਹੀ ਗੁੱਸਾ ਕੀਤਾ ਕਿ ਹਾਂ, ਤੁਸੀਂ ਪੁਲਿਸ ਦੇ ਸਾਹਮਣੇ ਇਹੋ ਜਿਹੇ ਡਰਾਮੇ ਕਰ ਰਹੀਆਂ ਸੀ, ਜੇਕਰ ਉਹਨਾਂ ਨੇ ਵਿੱਕੀ ਨੂੰ ਨਹੀਂ ਫੜਨਾ ਤਾਂ ਵੀ ਫੜ ਲੈਣਾ ਹੈ। ਤੇ ਦੂਜੇ ਪਾਸੇ ਵਿੱਕੀ ਭਟਕਦਾ ਹੋਇਆ ਆਪਣੀ ਉਸ ਭੂਆ ਦੇ ਘਰ ਜਾ ਪਹੁੰਚਦਾ ਹੈ ਜਿੱਥੇ ਉਸਨੇ ਅੱਜ ਤੱਕ ਕਦੀ ਕਦੀ ਉਹਨਾਂ ਦਾ ਹਾਲ ਚਾਲ ਵੀ ਨਹੀਂ ਪੁੱਛਿਆ ਹੁੰਦਾ। ਉਹ ਉਸ ਟਾਈਮ 'ਚ ਆਪਣੀ ਭੂਆ ਕੋਲ ਜਾਂਦੇ ਸੀ ਜਦੋਂ ਉਸਦੇ ਡੈਡੀ ਜਿੰਦਾ ਸੀ, ਤੇ ਹੁਣ ਉਹ ਇੰਨੀ ਬਜ਼ੁਰਗ ਹੋਈ ਭੂਆ ਕੋਲ ਪਹੁੰਚਦਾ ਹੈ ਕਿਉਂਕਿ ਉਸਨੂੰ ਪਤਾ ਹੈ ਕਿ ਇੱਕ ਇਹੀ ਟਿਕਾਣਾ ਹੈ ਜਿੱਥੇ ਮੈਨੂੰ ਮੈਂ ਰਹਿ ਸਕਦਾ ਹਾਂ ਪੁਲਿਸ ਤੋਂ ਲੁੱਕ ਕੇ। ਤੇ ਦੂ ਗਵਾਂਢੀ ਮੰਮੀ ਨੂੰ ਪੁੱਛਦੇ ਹਨ ਕਿ ਤੁਹਾਡੇ ਘਰ ਇੰਨੀ ਪੁਲਿਸ ਆਈ ਸੀ ਤੇ ਉਹ ਕਿਉਂ ਵਿੱਕੀ ਦਾ ਨਾਮ ਉੱਚੀ ਉੱਚੀ ਲੈ ਰਹੀ ਸੀ? ਤੇ ਮੰਮੀ ਨੇ ਕਿਹਾ ਕਿ ਉਹ ਤਾਂ ਵਿੱਕੀ ਦੇ ਪਾਸਪੋਰਟ ਵਾਸਤੇ ਆਈ ਸੀ, ਜਦ ਕਿ ਉਹ ਝੂਠ ਬੋਲ ਰਹੀ ਹਨ। ਮੰਮੀ ਨੇ ਸੋਚਿਆ ਕਿ ਕਿਉਂ ਨਾ ਮੈਂ ਵਿੱਕੀ ਨੂੰ ਛੁਡਾ ਲਵਾਂ, ਮੈਂ ਪੁਲਿਸ ਨੂੰ ਰਿਸ਼ਵਤ ਦਿੰਦੀ ਹਾਂ, ਕਿਸੇ ਨੂੰ ਨਾਲ ਲਿਜਾ ਕੇ ਪੁਲਿਸ ਨੂੰ ਥੋੜ੍ਹੇ ਪੈਸੇ ਦੇ ਕੇ ਮੈਂ ਵਿੱਕੀ ਨੂੰ ਛੁਡਵਾਉਣ ਦੀ ਕੋਸ਼ਿਸ਼ ਕਰਦੀ ਹਾਂ, ਉਸ ਦਾ ਨਾਮ ਪੁਲਿਸ 'ਚੋਂ ਕਢਵਾਉਣ ਦੀ ਕੋਸ਼ਿਸ਼ ਕਰਦੀ ਹਾਂ, ਕਿਉਂਕਿ ਜੇਕਰ ਵਿੱਕੀ ਉਹਨਾਂ ਦੇ ਹੱਥ ਆ ਗਿਆ ਤਾਂ ਉਹਨਾਂ ਨੇ ਵਿੱਕੀ ਦਾ ਕੁਛ ਨਹੀਂ ਛੱਡਣਾ। ਪਰ ਮੰਮੀ ਆਪਣੇ ਪੁੱਤ ਨੂੰ ਆਪ ਹੀ ਫਸਾ ਦਿੰਦੇ ਹਨ। ਜਦੋਂ ਉਹ ਪੁਲਿਸ ਕੋਲ ਜਾਂਦੇ ਹਨ ਅਤੇ ਰਿਸ਼ਵਤ ਦੇਣ ਦੀ ਗੱਲ ਕਰਦੇ ਹਨ ਤੇ ਪੁਲਿਸ ਨੂੰ ਪੱਕਾ ਯਕੀਨ ਹੋ ਜਾਂਦਾ ਹੈ ਕਿ ਇਹ ਮਾਤਾ ਨੇ ਹੀ ਵਿੱਕੀ ਨੂੰ ਕਿਤੇ ਲੁਕੋ ਕੇ ਰੱਖਿਆ ਹੈ ਅਤੇ ਇਹ ਸਾਨੂੰ ਨਹੀਂ ਦੱਸ ਰਹੀ। ਉਹ ਮੰਮੀ ਦੀ ਬਹੁਤ ਜ਼ਿਆਦਾ ਬੇਇੱਜ਼ਤੀ ਕਰਦੇ ਹਨ ਅਤੇ ਮੰਮੀ ਇਹ ਸਾਰੀ ਗੱਲਾਂ ਚੁੱਪ ਕਰਕੇ ਸੁਣਦੀ ਰਹਿੰਦੀ ਹੈ ਅਤੇ ਕਹਿੰਦੀ ਰਹਿੰਦੀ ਹੈ ਕਿ ਨਹੀਂ, ਤੁਸੀਂ ਮੇਰੇ ਪੁੱਤ ਨੂੰ ਸਜ਼ਾ ਦੇਣ ਤੋਂ ਮਾਫੀ ਦਿਵਾਓ, ਤੁਸੀਂ ਮੇਰੇ ਪੁੱਤ ਨੂੰ ਸਜ਼ਾ ਨਹੀਂ ਦੇ ਸਕਦੇ ਕਿਉਂਕਿ ਮੇਰੇ ਪੁੱਤ ਨੇ ਕੁਝ ਨਹੀਂ ਕੀਤਾ, ਕੁਝ ਪੈਸੇ ਲੈ ਕੇ ਕੇਸ ਨੂੰ ਰਫਾ ਦਫਾ ਕਰ ਦਿਓ। ਪਰ ਪੁਲਿਸ ਹੁਣ ਅੱਗੇ ਕੀ ਕਰੇਗੀ, ਇਸ ਦੀ ਜਾਣਕਾਰੀ ਤੁਹਾਨੂੰ ਸਾਡੀ ਵੀਡੀਓ 'ਚ ਮਿਲਦੀ ਰਹੇਗੀ।